ਦੋਸਤੋ, ਆਹ ਦੋ ਜਾਨਵਰ ਨਾ ਮਨੀਸ਼ ਗਰਗ ਦੇ ਫਾਰਮ ਤੇ ਸੇਲ ਖੜੇ ਆ, ਯਾਨੀ ਕਿ ਐਮ ਆਰ ਸਟੱਡ ਫਾਰਮ ਤੇ ਦੋਨੇ ਜਾਨਵਰ ਸੇਲ ਆ। ਇੱਕ ਤਾਂ ਮਾਰਵਾੜੀ ਘੋੜੀ ਆ ਤੇ ਇੱਕ ਨੁਕਰੀ ਵਛੇਰੀ ਆ ਦੋਸਤੋ। ਤੇ ਮਾਰਵਾੜੀ ਘੋੜੀ ਦੇ ਨਾਲ ਜਿਹੜਾ ਤੁਸੀਂ ਆ ਬੱਚਾ ਦੇਖ ਰਹੇ ਹੋ, ਬਾਈ ਕਹਿੰਦਾ ਆਪਾਂ ਇਹ ਵੀ ਸੇਲ ਕਰ ਦਾਂਗੇ। ਤਿੰਨੇ ਵੱਡੇ ਮੁੱਲ ਦੇ ਜਾਨਵਰ ਆ, ਜਿਨ੍ਹਾਂ ਨੇ ਲੈਣੇ ਹੋਣ ਉਹੀ ਬਾਈ ਨੂੰ ਸੰਪਰਕ ਕਰਨ। ਤੇ ਲੋਕੇਸ਼ਨ ਤੁਸੀਂ ਨੋਟ ਕਰ ਲਿਓ, ਬਾਘੇ ਪੁਰਾਣੇ ਤੋਂ ਨਿਹਾਲੇ ਵਾਲਾ ਰੋਡ ਆ ਦੋਸਤੋ, ਉੱਥੇ ਬਾਈ ਦਾ ਸ਼ੈਲਰ ਦੇ ਵਿੱਚ ਫਾਰਮ ਆ। ਤੇ ਹੁਣ ਆਪਾਂ ਕਾਟੋ ਦੀ ਗੱਲ ਕਰਾਂਗੇ, ਯਾਨੀ ਕਿ ਆਹ ਮਾਰਵਾੜੀ ਘੋੜੀ ਦੀ। ਤੇ ਕਾਟੋ ਦੋਸਤੋ ਬਾਦਸ਼ਾਹ ਘੋੜੇ ਦੀ ਧੀ ਆ ਤੇ ਪ੍ਰਭਾਤ ਘੋੜਾ ਕਾਟੋ ਦਾ ਦਾਦਾ ਤੇ ਆਲੀਸ਼ਾਨ ਬਲੱਡ ਲਾਈਨ ਦੀ ਇਹਦੀ ਮਾਂ ਦੋਸਤੋ। ਤੇ ਕੱਦ ਉਨਾਹਠ ਇੰਚ ਆ ਘੋੜੀ ਦਾ ਤੇ ਉਮਰ ਤਿੰਨ ਤੋਂ ਚਾਰ ਸਾਲ ਦੱਸੀ ਆ ਬਾਈ ਨੇ ਸਾਨੂੰ। ਤੇ ਮਾਰਕਿੰਗ ਦੇ ਵਿੱਚ ਮੱਥੇ ਤੇ ਪਟਾ, ਦੋ ਪੈਰ ਚਿੱਟੇ ਆ ਘੋੜੀ ਦੇ। ਤੇ ਤਮੂਰ ਘੋੜਾ ਛੱਡੇ ਨੂੰ ਬਾਈ ਕਹਿੰਦਾ ਵੀਹ ਕੁ ਦਿਨ ਹੋਏ ਆ ਜੇ। ਜੇ ਬਾਈ ਚਾਂਸ ਘੋੜੀ ਖਾਲੀ ਨਿਕਲਦੀ ਆ ਤਾਂ ਬਾਈ ਕਹਿੰਦਾ ਅਸੀਂ ਦੁਬਾਰੇ ਘੋੜੇ ਨੂੰ ਛੱਡ ਦਾਂਗੇ ਬਿਨਾਂ ਕਿਸੇ ਚਾਰਜ ਤੋਂ। ਜੇ ਕਿਸੇ ਨੇ ਲੈਣੀ ਹੋਈ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਤੇ ਹੁਣ ਆਪਾਂ ਗੱਲ ਕਰਦੇ ਆਂ ਆਹ ਨੁਕਰੀ ਵਛੇਰੀ ਦੀ। ਨਾਮ ਇਹਦਾ ਕਵੀਨ ਆ ਤੇ ਪਿਓ ਇਹਦਾ ਮਹਾਦੇਵ ਘੋੜਾ ਆਕਲਗੇ ਵਾਲਾ ਤੇ ਦਾਦਾ ਇਹਦਾ ਅਰਜਨ ਰੌਲੀ ਵਾਲਾ ਘੋੜਾ ਦੋਸਤੋ। ਤੇ ਮਾਂ ਇਹਦੀ ਬਾਹਠ ਇੰਚ ਦੀ ਨੁਕਰੀ ਘੋੜੀ ਆ ਤੇ ਉਮਰ ਇਹਦੀ ਚੌਦਾਂ ਤੋਂ ਪੰਦਰਾਂ ਮਹੀਨੇ ਦੱਸੀ ਆ ਬਾਈ ਨੇ ਸਾਨੂੰ ਤੇ ਕੱਦ ਇਹਦਾ ਸੱਠ ਪਲੱਸ ਦੱਸਿਆ। ਜੇ ਕਿਸੇ ਨੇ ਦੋਨੇ ਜਾਨਵਰ ਖਰੀਦਣੇ ਹੋਣ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਜੀ।